ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੀਰ ਮਸਕਨਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੀਰ ਮਸਕਨਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਲਜੀਤ ਸਿੰਘ ਐਕਸੀਅਨ ਸੀਵਰੇਜ ਬੋਰਡ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਲਜੀਤ ਸਿੰਘ
ਮੁਰਦਾਬਾਦ, ਮੁਰਦਾਬਾਦ!
ਜੇਈ ਬੋਰਡ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੱਬ ਕੇ ਪਿੱਟੋ, ਹਾਏ ਹਾਏ!
ਹਾਏ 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 ਹਾਏ!
ਕਰੋ ਸਿਆਪਾ, ਹਾਏ ਹਾਏ!
ਹਾਏ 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 ਹਾਏ!
ਦੱਬ ਕੇ ਪਿੱਟੋ, ਹਾਏ ਹਾਏ!
ਹਾਏ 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 ਹਾਏ!
ਕਰੋ ਸਿਆਪਾ, ਹਾਏ! ਸੀਵਰੇਜ ਐਕਸੀਅਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੀਵਰੇਜ ਐਸਡੀਓ ਮੌੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੇਈ ਮੌੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੱਬ ਕੇ ਪਿੱਟੋ, ਹਾਏ ਹਾਏ!
ਹਾਏ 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 ਹਾਏ!
ਕਰੋ ਸਿਆਪਾ, ਹਾਏ ਹਾਏ!
ਹਾਏ ਹਾਏ ਹਾਏ! ਹਾਏ ਹਾਏ ਹਾਏ!
ਦੱਬ ਕੇ ਪਿੱਟੋ, ਹਾਏ ਹਾਏ!
ਹਾਏ ਹਾਏ, ਬਸ।
ਸੀਵਰੇਜ ਬੋਰਡ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੀਵਰੇਜ ਬੋਰਡ ਮੁਰਦਾਬਾਦ!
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 ਵੀਰ ਮਸਕਨਾ ਹਾਏ ਹਾਏ!
ਹਾਏ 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 ਹਾਏ!
ਕਰੋ ਸਿਆਪਾ, ਹਾਏ ਹਾਏ!
ਹਾਏ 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 ਹਾਏ!
ਦੱਬ ਕੇ ਪਿੱਟੋ, ਹਾਏ ਹਾਏ!
ਹਾਏ ਹਾਏ ਹਾਏ!
ਪਿੱਟੋ, ਹਾਏ ਹਾਏ!
ਹਾਏ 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 ਹਾਏ!
ਕਰੋ ਸਿਆਪਾ, ਹਾਏ ਹਾਏ!
ਹਾਏ ਸਿਆਪਾ, ਹਾਏ ਹਾਏ!
ਵੀਰ ਮਸਕਨਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੀਰ ਮਸਕਨਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਐਮਐਲਏ ਮੌੜ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਸੁਖਬੀਰ ਮੈਸਰਖਾਨਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਿੱਟੋ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਸੁਖਬੀਰ ਮੈਸਰਖਾਨਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਏ ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਬਲਜੀਤ ਸਿੰਘ ਐਕਸੀਅਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਡੀਓ
ਮੁਰਦਾਬਾਦ।
ਸੁਖਬੀਰ ਮੈਸਰਖਾਨਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਕਸੀਅਨ ਮੌੜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੀਵਰੇਜ ਐਕਸੀਅਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਡੀਓ ਸੀਵਰੇਜ ਮੌੜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੇਈ ਮੌੜ ਮੁਰਦਾਬਾਦ।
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 ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਐਮਐਲਏ ਮੌੜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਮਐਲਏ ਮੌੜ ਮੁਰਦਾਬਾਦ।
ਮੁਰਦਾਬਾਦ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਲੱਕੀ ਸ਼ਰਮਾ ਜੀ, ਮੈਂ ਮੌੜ ਮੰਡੀ ਦਾ ਨਿਵਾਸੀ ਹਾਂ। ਇੱਥੇ ਪਿਛਲੇ ਬਹੁਤ ਲੰਮੇ ਸਮੇਂ ਤੋਂ ਸੀਵਰੇਜ ਸਮੱਸਿਆ ਚੱਲਦੀ ਆ ਰਹੀ ਹੈ, ਜਿਸ ਵਿੱਚ ਇੱਥੋਂ ਦੇ ਸਮਾਜ ਸੇਵੀ ਮਨਿੰਦਰ ਸਿੰਘ ਸੇਖੋਂ ਜੀ ਨੇ ਹਾਈ ਕੋਰਟ ਵਿੱਚ ਰਿਟ ਪਾਈ ਹੋਈ ਸੀਗੀ, ਜਿਸ ਦੀ ਤਰੀਕ 28 ਤਰੀਕ ਹੈ, ਜਿਹੜੀ ਆਉਣ ਵਾਲੀ 28 ਤਰੀਕ ਹੈ। ਅਸੀਂ ਉਮੀਦ ਕਰਦੇ ਹਾਂਗੇ ਕਿ ਹਾਈ ਕੋਰਟ ਵੱਲੋਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕੋਈ ਸਖਤ ਹਦਾਇਤਾਂ ਹੋਣ, ਤਾਂ ਜੋ ਕਿ ਸੀਵਰੇਜ ਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ। ਜੋ ਕਿ ਪਿਛਲੇ ਸਮੇਂ ਤੁਸੀਂ ਦੇਖਿਆ ਹੋਊਗਾ, ਸੁਖਬੀਰ ਸਿੰਘ ਮੈਸਰਖਾਨਾ ਨੇ ਇੱਕ ਪਾਈਪਲਾਈਨ ਦਾ ਉਦਘਾਟਨ ਕੀਤਾ ਸੀ, ਜਿਸ ਦੇ ਵਿੱਚ ਦੱਸ ਰਹੇ ਸੀ ਉਹਦੀ ਅਮਾਉਂਟ 23 ਕਰੋੜ 91 ਲੱਖ ਰੁਪਇਆ, ਪਰ ਉਸ ਪਾਈਪਲਾਈਨ ਦਾ ਹਜੇ ਤੱਕ ਮੰਡੀ ਨਿਵਾਸੀਆਂ ਨੂੰ ਕੋਈ ਪੈਸੇ ਦਾ, ਇੱਕ ਪੈਸੇ ਦਾ ਫਾਇਦਾ ਵੀ ਨਹੀਂ ਹੋਇਆ। ਤੁਸੀਂ ਜਾ ਕੇ ਦੇਖਿਆ ਹੋਊਗਾ, ਮੰਡੀ ਦੇ ਵਿੱਚ ਸਾਰੀਆਂ ਗਲੀਆਂ ਪਾਣੀ ਨਾਲ ਭਰੀਆਂ ਹੋਈਆਂ ਨੇ। ਤਕਰੀਬਨ 10 ਦਿਨ ਤੋਂ ਉੱਪਰ ਹੋ ਗਏ ਨੇ ਉਦਘਾਟਨ ਕੀਤੇ ਨੂੰ, ਅੱਜ ਤੱਕ ਪਾਣੀ ਡਰੇਨ ਤੱਕ ਨਹੀਂ ਪਹੁੰਚਿਆ। ਪਾਈਪਾਂ ਰਾਹ ਦੇ ਵਿੱਚ ਲੀਕ ਵੀ ਹਨ ਕੁਝ ਕੁ ਪਾਈਪਾਂ। ਤੇ ਸੁਣਨ ਵਿੱਚ ਇਹ ਵੀ ਆਇਆ ਸੀਗਾ ਕਿ ਜਿਸ ਪਲਾਂਟ ਤੇ ਪਾਈਪਲਾਈਨ ਤੋਂ ਪਾਣੀ ਅੱਗੇ ਜਾਣਾ, ਉਹਦੇ ਤਿੰਨ ਮੋਟਰਾਂ ਨੇ, ਤਿੰਨਾਂ ਵਿੱਚੋਂ ਦੋ ਮੋਟਰਾਂ ਮੱਚੀਆਂ ਹੋਈਆਂ ਨੇ ਪਿਛਲੇ 3 ਮਹੀਨਿਆਂ ਤੋਂ। ਅਸੀਂ ਮਾਨਯੋਗ ਹਾਈ ਕੋਰਟ ਨੂੰ ਤੁਹਾਡੇ ਰਾਹੀਂ ਅਪੀਲ ਵੀ ਕਰਦੇ ਹਾਂ ਤੇ ਉਮੀਦ ਵੀ ਰੱਖਦੇ ਹਾਂ ਕਿ ਉਹ ਕੋਈ ਨਾ ਕੋਈ ਸਖਤ ਫੈਸਲਾ ਲਵੇ ਸੀਵਰੇਜ ਦੇ ਸਿਸਟਮ ਦੇ ਖਿਲਾਫ, ਤਾਂ ਕਿ ਜੋ ਮੰਡੀ ਨਿਵਾਸੀਆਂ ਨੂੰ ਸੀਵਰੇਜ ਦੀ ਸਮੱਸਿਆ ਤੋਂ ਹੱਲ ਮਿਲ ਸਕੇ, ਪੱਕਾ ਹੱਲ ਮਿਲ ਜਾਏ।
ਜੇ ਹੱਲ ਨਹੀਂ ਹੁੰਦਾ, ਫਿਰ ਤੁਹਾਡਾ ਅਗਲਾ ਸੰਘਰਸ਼ ਕੀ ਹੈ?
ਫਿਰ ਦੇਖਦੇ ਜੀ, 28 ਤਰੀਕ ਤੱਕ ਅਸੀਂ ਵੇਟ ਕਰਦੇ ਹਾਂ ਕੋਰਟ ਦੇ ਫੈਸਲੇ ਦੀ। ਜੇ ਕੋਈ ਸਖਤ ਫੈਸਲਾ ਜਾਂ ਕੋਈ ਤਰੀਕ ਅੱਗੇ ਪੈਂਦੀ ਹੈ, ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਰਣਨੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਕੀ ਬਣਦਾ।
ਮੈਂ ਤੁਹਾਡਾ ਜੀ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੈਂ ਬਿਜਲੀ ਬੋਰਡ ਚੋਂ ਬਤੌਰ ਜੇਈ ਰਿਟਾਇਰ ਹੋਇਆ ਵਾ ਔਰ ਅਸੀਂ ਗੁਰੂ ਨਾਨਕ ਨਗਰ ਦੇ ਸੂਹ ਨਿਵਾਸੀ ਅੱਜ ਆਪ ਜਿਹੜਾ ਦੁੱਖੜਾ ਹੈ ਉਹ ਰੋਣ ਲਈ ਤੁਹਾਡੇ ਕੋਲੇ ਹਾਜ਼ਰ ਹੋਏ ਆ। ਤਕਰੀਬਨ 1 ਸਾਲ ਤੋਂ ਸਾਡੇ ਮੁਹੱਲੇ ਦਾ ਇੰਨਾ ਬੁਰਾ ਹਾਲ ਹੈ ਕਿ ਸਾਡੇ ਬੱਚਿਆਂ ਨੂੰ ਪੜ੍ਹਨ ਜਾਣ ਲਈ ਬਹੁਤ ਮੁਸ਼ਕਲ ਆਉਂਦੀ ਹੈ ਔਰ ਕੁਦਰਤੀ ਦਾ ਪਿੱਛੇ ਦੀ ਇੱਕ ਰਸਤਾ ਬਣਿਆ ਹੈ, ਜਿਹਦੇ ਕਰਕੇ ਅਸੀਂ ਮਾੜਾ ਮੋਟਾ ਸੁੱਖ ਦੀ ਨੀਂਦ ਲੰਘ ਜਾਂਦੇ ਹਾਂ, ਸੌਂ ਲੈਂਦੇ ਹਾਂ, ਪਰ ਜੇ ਇੱਧਰ ਹੀ ਟੱਪਣਾ ਹੋਵੇ ਤਾਂ ਟੱਪਣਾ ਬਹੁਤ ਮੁਸ਼ਕਲ ਹੈ। ਪਿਛਲੇ ਦਿਨੀ ਭਾਵੇਂ ਮੈਂ ਐਮਐਲਏ ਸਾਹਿਬ ਦੇ ਉਦਘਾਟਨ ਤੇ ਵੀ ਗਿਆ ਸੀ, ਉੱਥੇ ਕਿਹਾ ਸੀ ਵੀ ਸੀਵਰੇਜ ਚੱਲ ਪਿਆ। ਚਲੋ ਮੈਂ ਇਹ ਵੀ ਸਮਝਦਾ ਕਿ ਸਾਨੂੰ ਕੁਝ ਵੇਟ ਵੀ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਲੰਮਾ ਪ੍ਰੋਸੀਜਰ ਹੈ, ਸਾਰਾ ਮੰਡੀ ਦਾ ਪਾਣੀ ਹੈ ਜਿਹੜਾ ਹੌਲੀ ਹੌਲੀ ਨਿਕਲੂਗਾ, ਪਰ ਮੈਨੂੰ ਇੰਝ ਲੱਗਦਾ ਚੱਲ ਨਹੀਂ ਰਿਹਾ ਉਹ ਜੀ, ਕਿਉਂਕਿ ਤਕਰੀਬਨ 15 ਤਰੀਕ ਦਾ ਉਦਘਾਟਨ ਸੀ, ਅੱਜ 24 ਹੋ ਗਏ, 10-11 ਦਿਨ ਹੋ ਗਏ, 10 ਦਿਨ ਪਾਣੀ ਨਿਕਲ ਜਾਣਾ ਚਾਹੀਦਾ ਸੀ। ਇਹ ਕਿੱਥੇ ਘਾਟ ਰਹੇਗੀ ਜਾਂ ਚੱਲਿਆ ਹੀ ਨਹੀਂ ਜਾਂ ਚੱਲਣ 'ਚ ਕੋਈ ਤਕਲੀਫ ਮਹਿਸੂਸ ਹੋ ਰਹੀ ਹੈ ਜਾਂ ਕਿਤੋਂ ਘਾਟ ਹੋ ਰਹੀ ਹੈ। ਔਰ ਅਸੀਂ ਪੰਜਾਬ ਸਰਕਾਰ ਨੂੰ ਜ਼ਰੂਰ ਬੇਨਤੀ ਕਰਦੇ ਹਾਂ ਕਿ ਇੰਨਾ ਰੁਪਈਆ ਲੱਗਣ ਦੇ ਬਾਵਜੂਦ ਜੇ ਵੀ ਸੀਵਰੇਜ ਨਾ ਚੱਲਿਆ ਤਾਂ ਬਹੁਤ ਮਾੜੀ ਗੱਲ ਹੈ। ਔਰ ਇੰਨਾ ਰੁਪਈਆ ਲਾ ਕੇ ਹੁਣ ਪ੍ਰਸ਼ਾਸਨ ਨੂੰ ਧਿਆਨ ਦੇ ਕੇ ਜਿਹੜਾ ਸੀਵਰੇਜ ਦਾ ਸਮੱਸਿਆ ਉਹ ਸਾਡੀ ਹੱਲ ਕਰਨੀ ਚਾਹੀਦੀ ਹੈ, ਨਹੀਂ ਤਾਂ ਵਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਮੰਡੀ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਡਰ ਹੈ। ਔਰ ਇੱਥੋਂ ਤੱਕ ਕਿ ਅਸੀਂ ਜਿਹੜਾ ਗੰਦਾ ਪਾਣੀ, ਪੀਣ ਵਾਲਾ ਪਾਣੀ ਵੀ ਗੰਦਾ ਪੀਣ ਲਈ ਮਜਬੂਰ ਆ। ਜਦੋਂ ਪਾਣੀ ਅਸੀਂ ਤੜਕੇ ਬਰੱਸ਼ ਕਰਦੇ ਹਾਂ ਤਾਂ ਉਹ ਜੋ ਹਵਾੜ ਮਾਰਦੀ ਹੈ ਔਰ ਸਾਰੇ ਘਰ ਨੇ ਤਕਰੀਬਨ ਪਾਣੀ ਬੰਦ ਕੀਤਾ ਹੋਇਆ ਹੈ, ਜਾਂ ਤਾਂ ਬਾਹਰੋਂ ਭਰ ਕੇ ਲੈ ਕੇ ਆਉਂਦੇ ਆ ਜਾਂ ਫਿਰ ਮੋਟਰ ਵਾਲਾ ਪਾਣੀ ਬਾਹਰ ਫਿਲਟਰ ਕਰਕੇ ਅਸੀਂ ਉਹ ਪੀਣ ਲਈ ਮਜਬੂਰ ਆ। ਸੋ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਜਾਂ ਹੋਰ ਜਿੰਨੇ ਵੀ ਪ੍ਰਸ਼ਾਸਨ ਹੈ ਕਿ ਤੁਰੰਤ ਇਹਦੇ ਵੱਲ ਧਿਆਨ ਦੇ ਕੇ ਜਿਹੜੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਔਰ ਸਾਡੇ ਸੀਵਰੇਜ ਦੀ ਸਮੱਸਿਆ ਜਿਹੜੀ ਉਹ ਹੱਲ ਕਰਨੀ ਚਾਹੀਦੀ ਹੈ।
ਕੀ ਨਾਮ ਹੈ ਮਾਤਾ ਜੀ?
ਸੁਮਨ ਰਾਣੀ।
ਅੱਛਾ, ਕੀ ਸਮੱਸਿਆ ਹੈ ਤੁਹਾਨੂੰ?
ਸਾਡੇ ਪਾਣੀ ਬਹੁਤ ਖੜਾ ਹੈਗਾ ਗਲੀ ਦੇ ਵਿੱਚ, ਇੰਨਾ ਪਾਣੀ ਖੜਾ, ਬਿਮਾਰੀਆਂ ਫੈਲਣ ਦਾ ਡਰ ਹੈਗਾ, ਡੇਂਗੂ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਨੇ। ਸਾਡੀ ਪ੍ਰਸ਼ਾਸਨ ਤੋਂ ਮੰਗ ਹੈ, ਮਾਨ ਸਾਹਿਬ ਤੋਂ ਮੰਗ ਹੈ ਵੀ ਸਾਡੇ ਮਹੱਲੇ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਮੈਂ ਗੁਰੂ ਨਾਨਕ ਮਹੱਲੇ ਦੀ ਰਹਿਣ ਵਾਲੀ ਹਾਂ। ਇੰਨਾ ਇੱਥੋਂ ਲੰਘਣਾ ਔਖਾ ਹੋ ਜਾਂਦਾ, ਬੱਚਿਆਂ ਦਾ ਸਕੂਲ ਜਾਣਾ ਔਖਾ ਹੈਗਾ, ਸਿਆਣੇ ਬੰਦੇ ਨੂੰ ਲੰਘ ਕੇ ਜਾਣਾ ਔਖਾ ਹੈ, ਜੇ ਗਿਰ ਜਾਣ ਉਹਨਾਂ ਦਾ ਕੁਝ ਵੀ ਨਹੀਂ ਹੋਣਾ ਹੈਗਾ ਇੱਥੇ। ਇਹ ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹ ਸਮੱਸਿਆ ਹੱਲ ਕੀਤੀ ਜਾਵੇ, ਜਿਹੜਾ ਪਾਣੀ ਦੀ ਨਿਕਾਸੀ ਹੈ ਉਹ ਸਹੀ ਤਰ੍ਹਾਂ ਹੋਣੀ ਚਾਹੀਦੀ ਹੈਗੀ।
ਕਿੰਨੇ ਚਿਰ ਤੋਂ ਤੁਸੀਂ ਜੂਝ ਰਹੇ ਹੋ ਇਸ ਸਮੱਸਿਆ ਨੂੰ?
ਇਸ ਵੈਸੇ ਤਾਂ 1.5 ਸਾਲ ਹੋ ਗਿਆ ਹੈਗਾ, ਪਰ 3 ਮਹੀਨਿਆਂ ਦਾ ਬਹੁਤ ਬੁਰਾ ਹਾਲ ਹੈਗਾ। ਅਸੀਂ ਲੰਘ ਨਹੀਂ ਸਕਦੇ, ਇਹ ਤਾਂ ਕਿਸੇ ਦੇ ਪਲਾਟ ਵਿੱਚੋਂ ਅਸੀਂ ਲੰਘ ਜਾਂਦੇ ਹਾਂ, ਨਹੀਂ ਇੱਥੇ ਕੋਈ ਰਸਤਾ ਨਹੀਂ ਹੈਗਾ। ਇੰਨਾ ਪਾਣੀ ਖੜਾ, ਬਹੁਤ ਜ਼ਿਆਦਾ ਖੜਾ ਹੈਗਾ। ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ, ਮਾਨ ਸਾਹਿਬ ਅੱਗੇ ਮੰਗ ਹੈ ਵੀ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਕੌਰ ਹੈ ਜੀ।
ਹਾਂਜੀ, ਤੁਹਾਨੂੰ ਕੀ ਸਮੱਸਿਆ ਆ ਰਹੀ ਹੈ ਜੀ?
ਸਾਨੂੰ ਤਾਂ ਸੀਵਰ ਦੀ ਸਮੱਸਿਆ ਆ ਰਹੀ ਹੈ। ਅਸੀਂ ਗੁਰੂ ਨਾਨਕ ਨਗਰ, ਮੌੜ ਮੰਡੀ, ਗੁਰੂ ਨਾਨਕ ਨਗਰ ਚੋਂ ਬੋਲ ਰਹੇ ਹਾਂ ਤੇ ਸਾਡੇ ਮਤਲਬ ਕਿ ਸੀਵਰ ਦੀ ਸਮੱਸਿਆ, ਸੀਵਰ ਸਾਡਾ ਬਿਲਕੁਲ ਬੰਦ ਹੋਇਆ ਪਿਆ। ਸਾਡੇ ਪਾਣੀ ਦੀ ਸਮੱਸਿਆ ਬਹੁਤ ਹੋਈ ਪਈ ਹੈ। ਸੀਵਰ ਦਾ ਪਾਣੀ ਬਿਲਕੁਲ ਹੀ ਨਹੀਂ ਲੰਘ ਰਿਹਾ। ਵੀ ਨਾਲੇ ਹੁਣ ਵੈਸੇ ਐਮਐਲਏ ਕਹਿ ਰਹੇ ਆ ਵੀ ਉਹਨਾਂ ਨੇ ਪਾਈਪਾਂ ਪਾਤੀਆਂ, ਪਰ ਸਾਨੂੰ ਤਾਂ ਕੋਈ ਦਿਖ ਨਹੀਂ ਰਿਹਾ ਵੀ ਸਾਡਾ ਕੋਈ ਇੱਥੋਂ ਪਾਣੀ ਚੱਲ ਰਿਹਾ ਹੈਗਾ। ਸਾਡੇ ਤਾਂ ਬਿਲਕੁਲ ਬੁਰਾ ਹਾਲ ਹੈ ਗਲੀ ਦਾ। ਆਪਾਂ ਵੀ ਆ ਕੇ ਦੇਖ ਲੈਣ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਬੁਰਾ ਹਾਲ ਹੈ। ਅਸੀਂ ਬਹੁਤ ਔਖੇ ਹੋ ਕੇ ਲੰਘ ਰਹੇ ਹਾਂ ਇੱਥੋਂ, ਕਿਸੇ ਦੇ ਪਲਾਟ ਵਿੱਚੋਂ ਲੰਘ ਰਹੇ ਹਾਂ ਅਸੀਂ ਤੇ ਸਾਨੂੰ ਬਹੁਤ ਸਮੱਸਿਆ ਹੋਈ ਪਈ ਹੈ। ਸਾਡੇ ਬੱਚੇ ਸਕੂਲ ਜਾਣ ਕੰਨੀਓ ਤੰਗ ਹੁੰਦੇ ਹੈਗੇ। ਅਸੀਂ ਆਪ ਲੇਡੀਜ਼, ਅਸੀਂ ਬਾਹਰ ਨਿਕਲਣਾ ਹੀ ਬੰਦ ਕਰ ਰੱਖਿਆ, ਘਰਾਂ 'ਚ ਹੀ ਰਹਿੰਦੇ ਹਾਂ ਅਸੀਂ।
ਤੁਸੀਂ ਆਪਣੇ ਐਮਐਲਏ ਨੂੰ ਨਹੀਂ ਕਿਹਾ ਜੀ?
ਐਮਐਲਏ ਨੂੰ ਅਸੀਂ ਬਹੁਤ ਵਾਰ ਅਸੀਂ ਕੰਪਲੇਂਟਾਂ ਦੇ ਕੇ ਆਏ ਆ ਵੀਰ ਜੀ, ਪਰ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਕੋਈ ਨਹੀਂ ਗੱਲ ਸੁਣ ਰਿਹਾ। ਬਸ ਇਸ ਤਰ੍ਹਾਂ ਕਹਿ ਦਿੰਦੇ ਆ ਕਿ ਸਾਰੀ ਮੰਡੀ ਦਾ ਹੀ ਇਹੋ ਹਾਲ ਹੈ। ਪਰ ਹੁਣ ਤਾਂ ਅਸੀਂ ਐਂ ਕਹਿ ਰਹੇ ਹਾਂ ਵੀ ਪੈਪਾਂ ਪੈ ਗਈਆਂ, ਅਸੀਂ ਸੁਣਦੇ ਹਾਂ ਵੀ ਪੈਪਾਂ ਪੈ ਗਈਆਂ, ਪਰ ਸਾਡਾ ਕਿਉਂ ਨਹੀਂ ਹੱਲ ਹੋ ਰਿਹਾ? ਵੀ 10 ਦਿਨ ਹੋ ਗਏ ਪੈਪ ਉਦਘਾਟਨ ਹੋਏ ਨੂੰ ਵੀ, ਸਾਡਾ ਨਹੀਂ, ਸਾਡੇ ਮੁਹੱਲੇ ਦਾ ਬਿਲਕੁਲ ਹੱਲ ਨਹੀਂ ਕੋਈ ਵੀ ਹੋਇਆ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਬਿਮਾਰੀਆਂ ਫੈਲਣ ਦਾ ਹੋਇਆ ਪਿਆ, ਬਿਲਕੁਲ ਮੱਛਰ ਹੀ ਮੱਛਰ ਹੋਇਆ ਪਿਆ, ਪਾਣੀ ਪਾਣੀ ਖੜਾ। ਸਾਡੇ ਇੱਕ ਵਾਰ ਆ ਕੇ ਮੌਕਾ ਦੇਖ ਲੈਣ, ਇੱਕ ਵਾਰ ਬਿਲਕੁਲ ਆ ਕੇ ਮੌਕਾ ਦੇਖਣ, ਸਾਨੂੰ ਵੀ ਪਤਾ ਲੱਗੇ ਵੀ ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਹਾਂ, ਬੁਰਾ ਹਾਲ ਹੈਗਾ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ।
ਕਿਹੜੇ ਮਹੱਲੇ ਤੋਂ?
ਅਸੀਂ ਗੁਰੂ ਨਾਨਕ ਮਹੱਲੇ 'ਚ ਰਹਿੰਦੇ ਹਾਂ ਜੀ ਤੇ ਸਾਡੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੋਈ ਪਈ ਹੈਗੀ ਆ। ਇੱਧਰ ਕੋਈ ਧਿਆਨ ਨਹੀਂ ਦੇ ਰਿਹਾ ਹੈਗਾ।
ਕੀ ਚੀਜ਼ ਦਾ ਪਾਣੀ ਜੀ?
ਪਾਣੀ ਸੀਵਰੇਜ ਦਾ ਪਾਣੀ ਇਕੱਠਾ ਹੋਇਆ ਪਿਆ ਹੈ। ਤੇ ਲੋਕਾਂ ਨੇ ਤਾਂ ਜੀ ਲਾ ਲਾ ਕੇ, ਮਿੱਟੀਆਂ ਪਾ ਪਾ ਕੇ ਐਡੇ ਐਡੇ ਬੰਨ ਲਾਤੇ ਹੈਗੇ ਆ। ਪਾਣੀ ਸਾਰਾ ਪਿੱਛੇ ਆਈ ਜਾਂਦਾ ਹੈਗਾ। ਪਿਛਲੇ ਲੋਕ ਇੰਨੇ ਪਰੇਸ਼ਾਨ ਹੋਏ ਪਏ ਆ ਨਾ, ਪੁੱਛੋ ਨਾ। ਤੇ ਹੁਣ ਨਿਕਾਸੀ ਬੰਦ ਕਰਤੀ ਲੋਕਾਂ ਨੇ ਲਾ ਲਾ ਕੇ ਮਿੱਟੀਆਂ, ਵੀ ਉਹਨੂੰ ਆਇਆ ਸਾਡੇ 12 ਚ ਪਾਣੀ ਨਾ ਆਵੇ, ਉਹਨੂੰ ਆਇਆ ਸਾਡੇ 12 ਚ ਪਾਣੀ ਨਾ ਆਵੇ।
ਤਾਂ ਉਹਨਾਂ ਨੂੰ ਕਿਹਨੇ ਦਿੱਤੀ ਵੀ ਨਿਕਾਸੀ ਬੰਦ ਕਰੋ? ਨਿਕਾਸੀ ਬੰਦ ਕਰਨ ਦਾ ਤਾਂ ਕੋਈ ਮਤਲਬ ਨਹੀਂ ਹੁੰਦਾ। ਵਿਚਾਲੇ ਵੀ ਕਰਨਾ ਸੀ, ਉਹ ਵਿਚਾਲੇ ਰਸਤਾ ਰੱਖਦੇ।
ਬੋਲੋ, ਬੋਲੋ ਤੁਸੀਂ।
ਨਹੀਂ, ਹੁਣ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਹੁਣ ਕੁਝ ਕਰ ਨਹੀਂ ਰਿਹਾ ਗਾ।
ਮਿੱਟੀ ਪਾਉਣ ਦਾ ਕਿਹਨੇ ਉਹਨਾਂ ਨੂੰ?
ਬਾਅਦ ਵਿੱਚ ਜਦੋਂ ਲੋਕਾਂ ਨੇ ਕਾਰਵਾਈ ਕੀਤੀ, ਫਿਰ ਬਾਅਦ ਚ ਪ੍ਰਸ਼ਾਸਨ ਆ ਕੇ ਮਾਫੀਆਂ ਮੰਗੂਗਾ, ਉਹਦਾ ਕੋਈ ਫਾਇਦਾ ਨਹੀਂ। ਇਹ ਨਾਲੋਂ ਚੰਗਾ ਵੀ ਉਹ ਪਹਿਲਾਂ ਹੀ ਕੰਮ ਕਰਾ ਲੈਣ ਜਿਹੜਾ ਕਰਾਉਣਾ ਹੈਗਾ।
ਠੀਕ ਹੈ। ਕੀ ਨਾਮ ਹੈ ਮਾਤਾ ਜੀ?
ਮੇਰਾ ਨਾਮ ਇੰਦਰਜੀਤ ਕੌਰ ਹੈ ਜੀ।
ਅੱਛਾ, ਕਿੱਥੇ ਰਹਿਣ ਵਾਲੇ ਤੁਸੀਂ?
ਗੁਰੂ ਨਾਨਕ ਨਗਰ 'ਚ ਜੀ।
ਕੀ ਸਮੱਸਿਆ ਆ ਰਹੀ ਤੁਹਾਨੂੰ ਜੀ?
ਸਮੱਸਿਆ ਜੀ, ਸਾਨੂੰ ਸੀਵਰੇਜ ਦੀ ਸਮੱਸਿਆ ਹੈਗੀ। ਬਹੁਤ ਦੇਰ ਤੋਂ ਆ, 1.5 ਸਾਲ ਹੋ ਗਿਆ ਇਸ ਚੀਜ਼ ਨੂੰ, ਪਰ ਪ੍ਰਸ਼ਾਸਨ ਨੇ ਕੋਈ, ਅਸੀਂ ਬਹੁਤ ਦਰਖਾਸਤਾਂ ਦਿੱਤੀਆਂ, ਬਹੁਤ ਗਏ, ਬਹੁਤ ਉੱਥੇ ਉਹ ਰਗੜੇ, ਨੱਕ ਤੱਕ ਵੀ ਉਹਨਾਂ ਮੂਹਰੇ ਅਸੀਂ ਹੱਥ ਤੱਕ ਵੀ ਜੋੜੇ ਵੀ ਸਾਡਾ ਇਹ ਹੱਲ ਕਰ ਦਿਓ, ਪਰ ਉਹ ਸਾਡੀ ਕੋਈ ਵੀ ਸਮੱਸਿਆ, ਕੋਈ ਵੀ ਉਹ ਚੀਜ਼ ਹੱਲ ਨਹੀਂ ਕਰ ਰਹੇ। ਉਹ ਹੁਣ ਬੋਲ ਰਹੇ ਆ 23 ਕਰੋੜ 91 ਲੱਖ ਰੁਪਇਆ ਆਇਆ, ਫਿਰ ਉਹ ਗਿਆ ਕਿੱਥੇ? ਸਾਨੂੰ ਤਾਂ ਦਿਸ ਨਹੀਂ ਰਿਹਾ।
ਕੋਈ ਉਹ ਨਹੀਂ, ਮਤਲਬ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਆ। ਪਾਣੀ ਦਾ ਨਿਕਾਸ ਬਿਲਕੁਲ ਵੀ ਨਹੀਂ ਹੋਇਆ। ਉਵੇਂ ਸੀ ਜਿਵੇਂ ਦੀ ਸੀ, ਉਵੇਂ ਹੀ ਖੜਾ ਗਾ ਪਾਣੀ। ਕੁਛ ਸਾਡੇ ਮੂਹਰੇ ਪਹਿਲਾਂ ਮਾੜਾ ਮੋਟਾ ਨਿਕਲ ਜਾਂਦਾ ਸੀ, ਉਹ ਮੂਹਰੋਂ ਨਿਕਾਸੀ ਰੋਕ ਲਈ ਮਿੱਟੀ ਪਾ ਕੇ। ਬਸ ਉਹਦਾ ਵੀ ਥੋੜਾ ਜਿਹਾ ਹੱਲ ਕੀਤਾ ਜਾਵੇ, ਕਮੇਟੀ ਤੇ ਮੈਂ ਉਹ ਸਾਰੇ ਧਿਆਨ ਦੇਣ ਇਸ ਵੱਲ।
ਠੀਕ ਹੈ।
ਸਾਨੂੰ ਬਸ ਆਹੀ ਸਮੱਸਿਆ ਸਾਡੀ ਦੂਰ ਕੀਤੀ ਜਾਵੇ, ਬਸ ਬੇਨਤੀ ਆ ਪ੍ਰਸ਼ਾਸਨ ਅੱਗੇ। ਜੇ ਉਹ ਨਹੀਂ ਸੁਣੂਗਾ ਤਾਂ ਸਾਨੂੰ ਅੱਗੇ ਕਾਰਵਾਈ ਕਰਨੀ ਪਊਗੀ। ਫਿਰ ਉਹ ਕਹਿਣਗੇ ਵੀ ਸਾਡੇ ਵੋਟਾਂ ਮੰਗਣ ਲਈ ਤਾਂ ਆ ਜਾਂਦੇ ਆ, ਪਰ ਜਦੋਂ ਕੋਈ ਕੰਮ ਹੁੰਦਾ ਉਦੋਂ ਉਹ ਸੁਣਦੇ ਨਹੀਂ। ਵੋਟਾਂ ਮੰਗਣ ਲਈ ਹੁਣ ਥੋੜੇ ਦੇਰ ਨੂੰ ਫਿਰ ਆ ਜਾਣਗੇ ਹੱਥ ਜੋੜ ਕੇ, ਜੀ ਸਾਨੂੰ ਵੋਟਾਂ ਦਿਓ। ਫਿਰ ਕਿਸ ਹੱਕ ਨਾਲ ਅਸੀਂ ਉਹਨਾਂ ਨੂੰ ਵੋਟ ਦਵਾਂਗੇ? ਇਹੀ ਸੋਚੋ।
ਵਾਰੀ MLA
ਇਦੋਂ ਮੁੜ ਕੇ ਅਸੀਂ ਬਾਈਕਾਟ ਕਰਾਂਗੇ ਬਸ।
ਇੱਕ ਵਾਰੀ ਐਮਐਲਏ ਸਾਡੇ ਮਹੱਲੇ ਵਿੱਚੋਂ ਲੰਘ ਕੇ ਦਿਖਾ ਦੇ।
ਇੱਕ ਵਾਰੀ ਉਹ ਆ ਕੇ ਦਿਖਾ ਦੇ।
ਫੇਰ ਅਸੀਂ ਆਖੀਏ ਵੀ ਹਾਂ, ਇੱਕ ਵਾਰ ਐਮਐਲਏ ਇੱਕ ਵਾਰ ਲੰਘ ਕੇ ਤਾਂ ਦਿਖਾਵੇ।
ਵਾਕਿਆ ਮੈਨੂੰ ਮਿਲੇ ਕੋਈ ਵਾਰ, ਕੀ ਕੀ ਕਿਹਾ ਸੀ?
ਨਹੀਂ ਜੀ, ਅਸੀਂ ਐਮਐਲਏ ਨੂੰ ਮਿਲੇ ਤਾਂ ਨਹੀਂ, ਪਰ ਉਹਨਾਂ ਦੀ ਅਸੀਂ ਸਪੋਰਟ ਪੂਰੀ ਕੀਤੀ ਸੀ ਜਦੋਂ ਵੋਟਾਂ ਦਾ ਸੀਗਾ। ਸਾਡੇ ਮਹੱਲੇ ਵੱਲੋਂ ਪੂਰੀ ਸਪੋਰਟ ਹੋਈ ਆ ਉਹਨੂੰ। ਇੱਕ ਇੱਕ ਵੋਟ ਉਹਨਾਂ ਨੂੰ ਹੀ ਗਈ ਹੈਗੀ। ਤੇ ਉਸ ਦੇ ਬਾਵਜੂਦ ਵੀ ਉਹ ਸਾਡੀ ਗੱਲ ਨਹੀਂ ਸੁਣ ਰਹੇ, ਕੋਈ ਉਹ ਕਰ ਨਹੀਂ ਰਹੇ, ਤਾਂ ਇਹ ਉਹਨਾਂ ਵਾਸਤੇ ਗਲਤ ਗੱਲ ਆ ਵੀ ਸਾਡਾ ਸੁਣਿਆ ਜਾਵੇ। ਨਹੀਂ ਇਸ ਤੋਂ ਬਾਅਦ ਅਸੀਂ ਉਹਨਾਂ ਦੀ ਪਾਰਟੀ ਨੂੰ ਕੋਈ ਵੋਟ ਨਹੀਂ ਦਵਾਂਗੇ।
ਵੋਟਾਂ ਲੈਣ ਕਰ।
ਹਾਂਜੀ, ਵੋਟਾਂ ਲੈਣ ਵਾਸਤੇ ਤਾਂ
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਮੁਰਦਾਬਾਦ! ਮੁਰਦਾਬਾਦ!
ਕੀ ਨਾਮ ਹੈ ਤੇਰਾ ਵੀ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਅੱਛਾ ਜੀ।
ਮੈਂ ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਹਾਂ। ਮੇਰੇ ਮੁਹੱਲੇ 'ਚ ਬਹੁਤ ਬੁਰਾ ਜ਼ਿਆਦਾ ਹਾਲ ਹੋਇਆ ਪਿਆ, ਬਹੁਤ ਬੁਰਾ ਹਾਲ ਹੋਇਆ ਪਿਆ ਜੀ। 23 ਕਰੋੜ 91 ਲੱਖ ਦੀ ਗ੍ਰਾਂਟ ਆਈ ਹੈ ਸੀਵਰੇਜ ਸਾਫ਼ ਕਰਨ ਵਾਸਤੇ, ਕੋਈ ਹੱਲ ਨਹੀਂ ਹੋਇਆ ਸੀਵਰੇਜ ਦਾ ਜੀ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹੀ ਗੱਲ ਕਰਦਾ ਵੀ ਐਮਐਲਏ ਤੇ ਬਲਜੀਤ ਸਿੰਘ ਐਕਸੀਅਨ ਸੀਵਰੇਜ ਬੋਰਡ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਵੀ 23 ਕਰੋੜ 91 ਲੱਖ ਰੁਪਏ ਗਿਆ ਕਿੱਧਰ। ਆਹ ਦੇਖ ਲਓ ਜੀ, ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ ਜੀ, ਅਸੀਂ ਦਰਖਾਸਤਾਂ ਦੇ ਦੇ ਹੰਭ ਗਏ। ਸਾਡੇ ਕੋਲ ਕੰਪਲੇਂਟਾਂ ਘੱਟੋ ਘੱਟ 15 20 ਨੇ ਜੀ, ਸਾਡੀ ਕੋਈ ਗੌਰ ਨਹੀਂ ਕਰ ਰਹੇ ਕੰਪਲੇਂਟਾਂ ਤੇ ਵੀ। ਸਾਡੀ ਮਾਨ ਸਾਹਿਬ ਇਹੀ ਬੇਨਤੀ ਹੈ ਵੀ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਸੀ ਜੀ, ਪਰ ਮਜਬੂਰੀ ਦਾ ਸਾਨੂੰ ਵੀਡੀਓ ਬਣਾਉਣੀ ਪਈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਸਾਡੀ ਮਸਲਾ ਇਹੀ ਆ ਬਸ, ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਕੀਤੀ ਜਾਵੇ। ਮੈਂ ਵਿਜੀਲੈਂਸ ਨੂੰ ਇਹ ਬੇਨਤੀ ਕਰਦਾ ਕਿ ਇਹਨਾਂ ਤੇ 23 ਕਰੋੜ 91 ਲੱਖ ਦੀ ਇਨਕੁਆਇਰੀ ਕੀਤੀ ਜਾਵੇ ਵੀ ਗਿਆ ਕਿੱਧਰ। ਜੇ ਸੀਵਰੇਜ ਸਹੀ ਹੁੰਦਾ ਤਾਂ ਸਾਡੇ ਇੰਨਾ ਬੁਰਾ ਹਾਲ ਕਿਉਂ ਹੁੰਦਾ ਜੀ? ਮੈਨੂੰ ਦੱਸੋ ਪਹਿਲਾਂ ਜੀ। ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ, ਬੱਚਿਆਂ ਦਾ, ਬਜ਼ੁਰਗਾਂ ਦਾ, ਔਰਤਾਂ ਦਾ ਨਿਕਲਣਾ ਬਹੁਤ ਜ਼ਿਆਦਾ ਇੰਨਾ ਔਖਾ ਹੋਇਆ ਪਿਆ ਹੈ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਜਿਨ੍ਹਾਂ ਨੇ ਘਪਲਾਬਾਜ਼ੀ ਕੀਤੀ ਹੈ, ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਆਹ ਦੇਖ ਲਓ ਜੀ, ਬੁਰਾ ਹਾਲ ਹੈ। ਇੰਨੀਆਂ ਕੰਪਲੇਂਟਾਂ ਜੀ, ਕੰਪਲੇਂਟਾਂ ਹੋਣ ਦੇ ਬਾਵਜੂਦ ਨਾ ਤਾਂ ਜੀ ਬਲਜੀਤ ਐਕਸੀਅਨ ਫੋਨ ਚੱਕਦਾ ਹੈ, ਨਾ ਐਸਡੀਓ ਫੋਨ ਚੱਕਦਾ ਜੀ, ਕੋਈ ਨਹੀਂ ਫੋਨ ਚੱਕਦਾ ਜੀ। ਇੱਕ ਟੈਂਕ ਭਰ ਕੇ ਲੈ ਜਾਂਦੇ ਨੇਗੇ ਵੀਡੀਓ ਬਣਾਉਣ ਦੇ ਮਾਰੇ ਵੀ ਆਹ ਤੁਹਾਡਾ ਮਸਲਾ ਹੱਲ ਕਰਤਾ, ਪਰ ਸਾਡਾ ਮਸਲਾ ਕੋਈ ਹੱਲ ਨਹੀਂ ਕੀਤਾ ਜੀ। ਅਸੀਂ ਵਾਰ-ਵਾਰ ਮਾਨ ਸਾਹਿਬ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦੀ ਵਿਭਾਗੀ ਕਾਰਵਾਈ ਕੀਤੀ ਜਾਵੇ, ਇਹਦੀ ਇਨਕੁਆਇਰੀ ਕੀਤੀ ਜਾਵੇ, 23 ਕਰੋੜ 91 ਲੱਖ ਰੁਪਇਆ ਗਿਆ ਕਿੱਧਰ ਜੀ।
ਬਸ ਸਾਡੀ ਇਹੀ ਬੇਨਤੀ ਹੈ ਜੀ ਵੀ ਇਹਨਾਂ ਦੇ ਵਿਰੁੱਧ ਜਿਨ੍ਹਾਂ ਜਿਨ੍ਹਾਂ ਨੇ ਘਪਲਾ ਕੀਤਾ ਜੀ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਸਾਡੇ ਘੱਟੋ ਘੱਟ ਜੀ 20 ਦਿਨ 25 ਦਿਨ ਵਾਂਗੂ ਹੋ ਗਏ ਜੀ ਪਾਣੀ ਖੜੇ ਨੂੰ ਜੀ। ਪਾਣੀ 'ਚ ਡੇਂਗੂ ਲਾਰਵਾ ਇੰਨਾ ਜ਼ਿਆਦਾ ਆਇਆ ਪਿਆ ਜੀ, ਬੱਚੇ ਬਿਮਾਰ ਹੋਈ ਜਾਂਦੇ ਨੇਗੇ। ਸਿਹਤ ਵਿਭਾਗ ਵੀ ਚੁੱਪ ਹੋਇਆ ਬੈਠਾ ਹੈਗਾ। ਤੁਸੀਂ ਆਪ ਖੁਦ ਬੰਦੇ ਭੇਜ ਕੇ, ਅਫਸਰ ਭੇਜ ਕੇ ਤੁਸੀਂ ਮੌਕੇ ਦਾ ਮੁਆਇਨਾ ਦੇਖ ਸਕਦੇ ਹੋ ਸਾਡਾ ਜੀ। ਜੇ ਤੁਹਾਨੂੰ ਸਾਡੇ ਗੱਲ 'ਚ ਕੋਈ ਗਲਤੀ ਵੀ ਲੱਗੀ ਤਾਂ ਅਸੀਂ ਸਜ਼ਾ ਭਾਗੀਦਾਰ ਹੋਵਾਂਗੇ। ਗੱਲ ਕਰ, ਜਿਹੜਾ ਬੰਦਾ ਭਾਗੀਦਾਰ ਹੈਗਾ, 23 ਕਰੋੜ 91 ਲੱਖ ਦਾ ਘਪਲਾ ਕੀਤਾ ਹੈ, ਤਾਂ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਇਹ ਕੀ ਚੀਜ਼ ਤੇ ਕੀਤਾ 23 ਕਰੋੜ ਦਾ ਘਪਲਾ?
ਇਹ 23 ਕਰੋੜ 91 ਲੱਖ ਦਾ ਜੀ ਜਿਹੜਾ ਸੀਵਰੇਜ ਵਾਸਤੇ ਆਇਆ ਸੀ, ਸਫਾਈ ਵਾਸਤੇ ਆਇਆ ਸੀ, ਸੀਵਰੇਜ ਦੀ ਪੈਪ ਪਾਉਣ ਵਾਸਤੇ ਆਇਆ ਸੀ। ਕਹਿੰਦੇ ਅਸੀਂ ਪੈਪਾਂ ਪਾਤੀਆਂ, ਪਰ ਆਹ ਦੇਖ ਲਓ ਜੀ, 25 ਦਿਨ ਹੋ ਗਏ ਸਾਨੂੰ ਖੱਜਲ ਖਵਾਰ ਹੁੰਦੇ ਨੂੰ ਜੀ। ਬਜ਼ੁਰਗਾਂ ਦਾ ਘਰੋਂ ਨਿਕਲਣਾ ਇੰਨਾ ਜ਼ਿਆਦਾ ਔਖਾ ਹੋਇਆ ਪਿਆ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਜੀ। ਸਾਡੀ ਨਗਰ ਕੌਂਸਲ ਵੀ ਨਹੀਂ ਸੁਣਵਾਈ ਕਰਦਾ ਜੀ, ਈਓ ਆ ਜਾਂਦਾ ਜੀ ਤੇ ਪ੍ਰਧਾਨ ਵੀ ਕੋਈ ਗੱਲ ਨਹੀਂ ਸੁਣਦਾ ਸਾਡੀ ਜੀ।
ਠੀਕ ਹੈ।